ਏਐਨਸੀ ਵੀਜ਼ੇ ਵਾਲੇ ਮਾਲਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗੀਬਾਜ਼ੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਾਲੇ ਮਾਲਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਐਨਸੀ ਵੀਜ਼ੇ ਠੱਗੀ ਮਾਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਏਐਨਸੀ ਟਰੈਵਲ ਏਜੰਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਐਨਸੀ ਟਰੈਵਲ ਏਜੰਸੀ ਇਮੀਗ੍ਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਐਨਸੀ ਇਮੀਗ੍ਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਆਪਦੇ ਏਐਨਸੀ ਤੋਂ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨ ਯੂਨੀਅਨ ਜਿੰਦਾਬਾਦ, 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 ਜਿੰਦਾਬਾਦ। ਠੱਗੀ ਮਾਰਨ ਵਾਲਾ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗੀ ਮਾਰਨ ਵਾਲਾ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਧੋਖਾਧੜੀ ਕਰਨ ਵਾਲਾ ਏਜੰਟ ਮੁਰਦਾਬਾਦ। ਵਾਅਦੇ ਤੋਂ ਮੁੱਕਰਨ ਵਾਲਾ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗਾ ਠੋਰੀ ਨਹੀਂ ਨਹੀਂ ਚਲੇਗੀ, ਠੱਗਾ ਠੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਇਓ ਬਾਈ, ਆਪਣੇ ਬੰਦੇ ਇੱਧਰ ਆਇਓ ਸਾਰੇ। ਦੇਖ ਲਿਆ ਕਰੋ।
ਜਸਵੀਰ ਸਿੰਘ ਜੀ।
ਜੀ, ਕੀ ਗੱਲਬਾਤ ਹੋਈ ਹੈ? ਕਿੱਥੇ ਬੈਠੇ ਹੋ ਤੁਸੀਂ? ਕੀ ਗੱਲ?
ਅੱਜ ਅਸੀਂ ਏਐਨਸੀ ਇਮੀਗ੍ਰੇਸ਼ਨ ਦੇ ਬਾਹਰ ਅੱਗੇ ਬੈਠੇ ਹਾਂ ਜੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਤੋਂ ਫਾਈਲ ਅਪਲਾਈ ਕਰਵਾਈ ਸੀਗੀ, ਜਿਸ ਦਾ ਇਹਨਾਂ ਨੇ ਫਾਈਲ ਦਾ ਚਾਰ ਸੱਤ ਦੋ ਲੱਖ ਰੁਪਏ ਲੈ ਲਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਨੇ ਕਿਹਾ ਵੀ ਆਪਣੇ ਅਕਾਊਂਟ ਦੇ ਵਿੱਚ ਦਸ ਲੱਖ ਰੁਪਏ ਹੋਰ ਰੱਖ ਦਿਓ। ਅਸੀਂ ਨੇ ਉਹ ਦਸ ਲੱਖ ਰੁਪਏ ਰੱਖਤਾ ਜੀ। ਇਹਨਾਂ ਨੇ ਬਾਰਾਂ ਲੱਖ ਰੁਪਏ ਦੇ ਵਿੱਚੋਂ ਦਸ ਲੱਖ ਤਾਂ ਅਸੀਂ ਅਕਾਊਂਟ ਦੇ ਵਿੱਚ ਇਹਨਾਂ ਤੋਂ ਪਹਿਲਾਂ ਵਾਪਸ ਲੈ ਲਿਆ ਸੀਗਾ ਜੀ, ਅਤੇ ਉਸ ਦਾ ਕੁਛ ਐਫ ਡੀਆਂ ਵਿਆਜ ਕੱਟ ਕੇ ਇਹਨਾਂ ਨੇ ਦੋ ਲੱਖ ਦਸ ਹਜ਼ਾਰ ਰੁਪਏ ਸਾਡਾ ਰਫਾ ਦਫਾ ਕਰਤਾ ਜੀ। ਨਾ ਹੀ ਤਾਂ ਕੁੜੀ ਦੀ ਆਸਟ੍ਰੇਲੀਆ ਦੀ ਕੋਈ ਫਾਈਲ ਲਾਈ ਹੈ ਅਤੇ ਨਾ ਹੀ ਇਹਨਾਂ ਨੇ ਕੁਛ ਕੀਤਾ ਹੈਗਾ। ਹੁਣ ਇਹਨਾਂ ਤੋਂ ਜਦੋਂ ਅਸੀਂ ਨੇ ਕਿਹਾ ਵੀ ਸਾਡਾ ਦੋ ਲੱਖ ਦਸ ਹਜ਼ਾਰ ਰੁਪਈਆ ਤੁਸੀਂ ਵਾਪਸ ਕਰੋ, ਤਾਂ ਉਸ ਤੋਂ ਬਾਅਦ ਇਹ ਕਹਿੰਦੇ ਜੀ ਸਾਡੇ ਤਾਂ ਖਰਚੇ ਹੋਰ ਵੱਧ ਗਏ। ਅਸੀਂ ਕਿਹਾ ਵੀ ਸਾਨੂੰ ਕੁਛ ਨਾ ਕੁਛ ਤਾਂ ਪ੍ਰੂਫ ਦਿਓ ਵੀ ਤੁਸੀਂ ਖਰਚੇ ਕਰੇ ਕਾਸਤੇ ਨੇ। ਨਾ ਹੀ ਤਾਂ ਇਹ ਕੋਈ ਪ੍ਰੂਫ ਦੇ ਰਹੇ ਨੇਗੇ, ਨਾ ਹੀ ਕੋਈ ਗੱਲਬਾਤ ਕਰਨ ਹੋਰ ਨੇ। ਹੁਣ ਸਾਡੇ ਨਾਲ ਬੀਕੇਯੂ ਉਗਰਾਹਾਂ ਜਥੇਬੰਦੀ ਦਿੜਬਾ ਦੇ ਆਗੂ ਆਏ ਸੀਗੇ, ਨਾ ਹੀ ਉਹਨਾਂ ਨੂੰ ਮਿਲਣ ਤੋਂ ਇਹਨਾਂ ਨੇ ਇਨਕਾਰ ਕਰਤਾ ਵੀ ਉਹਨਾਂ ਨੇ ਆਗੂ ਨੇ ਕਿਹਾ ਸੀ ਵੀ ਆ ਕੇ ਤੁਸੀਂ ਗੱਲਬਾਤ ਕਰੋ। ਇਹ ਕਹਿੰਦਾ ਜੀ ਦੋ ਬੰਦੇ ਮੇਰੇ ਦਫ਼ਤਰ 'ਚ ਆ ਜਾਓ, ਮੈਂ ਨੀਚੇ ਨਹੀਂ ਆਉਣਾ।
ਇਹਨਾਂ ਨੇ ਕਿਹਾ ਵੀ ਦੇਖੋ, ਪ੍ਰਸ਼ਾਸਨ ਵੀ ਤਾਂ ਆ ਕੇ ਉਹ ਲੈ ਸਕਦਾ, ਲੈ ਲੈਂਦਾ ਆਪਣਾ ਮੰਗ ਪੱਤਰ। ਇਹ ਕਹਿੰਦਾ ਵੀ ਪ੍ਰਸ਼ਾਸਨ ਦਾ ਵੱਖਰਾ ਉਹ ਹੈਗਾ, ਮੇਰਾ ਤਾਂ ਨਿਯਮ ਹੀ ਅਲੱਗ ਨੇਗੇ। ਇਸ ਕਰਕੇ ਸਾਨੂੰ ਮਜਬੂਰਨ ਅੱਜ ਇਸ ਦੇ ਗੇਟ ਅੱਗੇ ਆ ਕੇ ਬੈਠਣਾ ਪੈ ਗਿਆ।
ਇਹ ਕਦੋਂ ਤੱਕ ਧਰਨਾ ਚੱਲੂਗਾ?
ਇਹ ਜਦੋਂ ਤੱਕ ਇਹਨੇ ਪੈਸੇ ਵਾਪਸੀ ਨਹੀਂ ਹੁੰਦੀ, ਉਹਨਾਂ ਤੱਕ ਧਰਨਾ ਚੱਲੂ। ਬਾਕੀ ਜਥੇਬੰਦੀ ਦੀ ਵਿਉਂਤਬੰਦੀ ਤੋਂ ਬਾਅਦ ਦੇ ਵਿੱਚ ਜੇ ਅੱਜ ਇਹਨਾਂ ਨੇ ਕੋਈ ਫੈਸਲਾ ਨਾ ਦਿੱਤਾ ਤਾਂ ਅਗਲਾ ਸੰਘਰਸ਼ ਜ਼ਬਰਦਸਤ ਉਹ ਸੰਘਰਸ਼ ਵਿੱਢਿਆ ਜਾਊਗਾ ਜੀ।
ਮੈਂ ਭਰਪੂਰ ਸਿੰਘ, ਪ੍ਰਧਾਨ ਬਲਾਕ ਦਿੜਬਾ ਭਾਰਤ।
ਪ੍ਰਧਾਨ ਜੀ, ਕੀ ਮਸਲਾ, ਕਿੱਥੇ ਬੈਠੇ ਹੋ, ਕੀ ਗੱਲਬਾਤ ਹੈ?
ਇਹ ਇਮੀਗ੍ਰੇਸ਼ਨ ਵਾਲਿਆਂ ਦੇ, ਐਨ ਐਸ ਏ ਵਾਲਿਆਂ ਦੇ ਦਫ਼ਤਰ ਮੂਹਰੇ ਬੈਠਿਆ ਸੀ ਸੰਗਰੂਰ। ਇਹ ਕਈ ਦਿਨਾਂ ਤੋਂ ਪਹਿਲਾਂ ਸਾਡਾ ਮਸਲਾ ਇਹਨਾਂ ਨਾਲ ਚੱਲਦਾ ਸੀ, ਗੱਲਬਾਤ ਹੋ ਰਹੀ ਸੀ, ਪਰ ਸਾਨੂੰ ਇਹ ਰਾਹ ਨਹੀਂ ਦੇ ਰਹੇ ਸੀ, ਕਿਉਂਕਿ ਇੱਕ ਲੜਕੀ ਨੇ ਜਾਣਾ ਸੀ ਬਾਹਰਲੇ ਦੇਸ਼ 'ਚ। ਉਹ ਲੜਕੀ ਨੇ ਪੈਸੇ ਜਮ੍ਹਾਂ ਕਰਾਏ ਤੇ ਉਦੋਂ ਬਾਅਦ ਜਦ ਇਹਨਾਂ ਨੇ ਕੋਈ ਰਾਹ ਨਾ ਪਾਇਆ, ਸਾਡਾ ਦੋ ਲੱਖ ਦਸ ਹਜ਼ਾਰ ਰੁਪਈਏ ਦਾ ਫੈਸਲਾ ਹੋਇਆ ਸੀਗਾ ਵੀ ਅਸੀਂ ਵਾਪਸ ਕਰਾਂਗੇ, ਪਰ ਇਹ ਰਾ- ਜਿਹੜਾ ਇਹਨਾਂ ਦਾ ਮਾਲਕ ਹੈ ਇਸ ਕ- ਏਜੰਸੀ ਦਾ, ਉਹ ਮਾਲਕ ਸਾਡੇ ਨਾਲ ਗੱਲ ਨਹੀਂ ਕਰ ਰਿਹਾ। ਉਹ ਕਹਿੰਦਾ ਵੀ ਉ- ਕੋਠੇ 'ਤੇ ਜਾਓ ਦੋ ਬੰਦੇ। ਅਸੀਂ ਕਿਹਾ ਵੀ ਥੱਲੇ ਉਤਰ ਕੇ ਆ ਕੇ ਸਾਡੇ ਬੰਦੇ ਨਾਲ ਗੱਲ ਕਰੋ, ਵੀ ਅਸੀਂ ਸੱਤਰ ਸੱਤਰ ਸਾਲ ਦੇ ਬੰਦੇ ਹਾਂ, ਇਹੀ ਜਿਹੀ ਕੋਈ ਗੱਲ ਨਹੀਂ। ਪ੍ਰਸ਼ਾਸਨ ਵੀ ਸਾਡੇ ਨਾਲ ਆ ਕੇ ਗੱਲ ਕਰਦਾ, ਪਰ ਇਹਦੇ 'ਚ ਹੈਂਕੜਬਾਜੀ ਐਡੀ ਹੈ ਵੀ ਸਾਡੇ ਨਾਲ ਗੱਲ ਕਰਨ ਤੱਕ ਵੀ ਇਹ ਥੱਲੇ ਨਹੀਂ ਉਤਰ ਰਿਹਾ। ਜੇ ਸਾ ਅਸੀਂ ਉੱਤੇ ਜਾਂਦੇ ਹਾਂ ਤਾਂ ਸਾਡੇ ਮੋਬਾਇਲ ਵੀ ਥੱਲੇ ਫੜ ਰਿਹਾ ਹੈ। ਪਤਾ ਨਹੀਂ ਕੀ ਇਹਨੂੰ ਡਰ ਹੈ ਕਿ ਇਸ ਕਰਕੇ ਅਸੀਂ ਇਹਦੇ ਤਾਂ ਧਰਨਾ ਲਾਇਆ ਵੀ ਨਾ ਤਾਂ ਸਾਡੇ ਨਾਲ ਗੱਲ ਕਰਦਾ, ਨਾ ਸਾਡੇ ਪੈਸੇ ਮੁੜਦਾ। ਇਹ ਧਰਨਾ ਉਨਾ ਚਿਰ ਚੱਲੂਗਾ ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ, ਜਿੰਨਾ ਚਿਰ ਸਾਡੇ ਪੈਸੇ ਵਾਪਸ ਨਹੀਂ ਹੁੰਦੇ।
ਪ੍ਰਧਾਨ ਜੀ, ਠੱਗੀ ਮਾਰੀ ਗਈ?
ਇਹਨੇ ਜਮ੍ਹਾਂ ਠੱਗੀ ਮਾਰੀ ਹੈ ਜੀ, ਜਮ੍ਹਾਂ ਠੱਗੀ ਮਾਰੀ ਹੈ। ਕੋਈ ਕੁਛ ਨਹੀਂ ਕਰਕੇ ਦਿੱਤਾ ਕੁੜੀ ਦਾ, ਨਾ ਕੋਈ ਪੇਪਰ ਲਿਆ ਨਾ ਕੁਛ। ਜਦੋਂ ਉਹਨੂੰ ਇਹ ਪਤਾ ਸੀ ਵੀ ਲੜਕੀ ਦੇ ਪ- ਅ, ਘੱਟ ਨੇ ਨੰਬਰ, ਤਾਂ ਇਹਨੇ ਪੈਸੇ ਕਿਉਂ ਲਏ ਲੋਕਾਂ ਤੋਂ? ਠੱਗੀ ਮਾਰਨ ਵਾਲੀ ਗੱਲ ਹੈ, ਸਰੇਆਮ ਠੱਗੀ ਲੱਗੀ ਹੈ ਜੀ ਲੋਕਾਂ ਨਾਲ।